ਫਤਿਹ। ਆ ਜਿਹੜੀ ਜੀਵਨ ਨਗਰ ਤੋਂ ਸਰਸੇ ਨੂੰ ਰੋਡ ਜਾਂਦਾ ਆ, ਦੋ ਥਾਵਾਂ ਤੋਂ ਰੋਡ ਆ, ਅੱਜ 5-6 ਮਹੀਨੇ ਹੋ ਗਏ ਜਿਹਨੂੰ ਪੱਟ ਕੇ ਛੱਡਿਆ ਹੋਇਆ। ਔਰ ਉਹ ਸੜਕ ਤੇ ਜਾਂਦੇ ਜਿਹੜੇ ਨੰਗੇ ਸਿਰ ਹੁੰਦੇ ਆ, ਉਹਨਾਂ ਦੇ ਬੱਚਿਆਂ ਦਾ ਵੀ ਨੁਕਸਾਨ ਹੁੰਦਾ। ਕੱਲ ਪਰਸੋਂ ਦੀਆਂ ਦੋ ਤਿੰਨ ਥਾਵਾਂ ਤੇ ਘਟਨਾਵਾਂ ਹੋ ਗਈਆਂ। ਉਹਦਾ ਕਰਕੇ ਅੱਜ ਠੇਕੇਦਾਰਾਂ ਦੇ ਔਰ ਇਹਨਾਂ ਦੇ ਐਸਡੀਓ, ਜੇਈ, ਇਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਰੋਡ ਜਾਮ ਕੀਤਾ ਤਾਂ ਕਿ ਸਾਡੀ ਜਿਹੜੀ ਸੁੱਧ ਬੁੱਧ ਲਈ ਜਾਵੇ। ਆਹ ਦੇਖ ਲਓ ਤੁਸੀਂ, ਨਾਲ ਲੱਗਦੀਆਂ ਫਸਲਾਂ ਦਾ ਬਹੁਤ ਸਾਰਾ ਨੁਕਸਾਨ ਹੋਈ ਜਾਂਦਾ।
ਅਸੀਂ ਜਾਈਏ ਫਿਰ।
ਘੱਟੇ ਦੇ ਨਾਲ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਰੋੜੀ ਬਜਰੀ ਦਾ ਨੁਕਸਾਨ ਹੈ। ਇੱਧਰ ਨਰਸਰੀ ਵਾਲਿਆਂ ਦਾ ਡਿਪਾਰਟਮੈਂਟ ਸਾਰਾ ਵਿਚਾਰਿਆਂ ਦਾ ਖਿੰਡਰਿਆ ਪਿਆ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇੱਥੇ ਆਣ ਕੇ ਸਾਡੀ ਗੱਲਬਾਤ ਸੁਣੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਆ ਜਿਹੜੀ ਜੀਵਨ ਨਗਰ ਤੋਂ ਸਰਸੇ ਨੂੰ ਰੋਡ ਜਾਂਦਾ ਆ, ਦੋ ਥਾਵਾਂ ਤੋਂ ਰੋਡ ਆ, ਅੱਜ 5-6 ਮਹੀਨੇ ਹੋ ਗਏ ਜਿਹਨੂੰ ਪੱਟ ਕੇ ਛੱਡਿਆ ਹੋਇਆ। ਔਰ ਉਹ ਸੜਕ ਤੇ ਜਾਂਦੇ ਜਿਹੜੇ ਨੰਗੇ ਸਿਰ ਹੁੰਦੇ ਆ, ਉਹਨਾਂ ਦੇ ਬੱਚਿਆਂ ਦਾ ਵੀ ਨੁਕਸਾਨ ਹੁੰਦਾ। ਕੱਲ ਪਰਸੋਂ ਦੀਆਂ ਦੋ ਤਿੰਨ ਥਾਵਾਂ ਤੇ ਘਟਨਾਵਾਂ ਹੋ ਗਈਆਂ। ਉਹਦਾ ਕਰਕੇ ਅੱਜ ਠੇਕੇਦਾਰਾਂ ਦੇ ਔਰ ਇਹਨਾਂ ਦੇ ਐਸਡੀਓ, ਜੇਈ, ਇਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਰੋਡ ਜਾਮ ਕੀਤਾ ਤਾਂ ਕਿ ਸਾਡੀ ਜਿਹੜੀ ਸੁੱਧ ਬੁੱਧ ਲਈ ਜਾਵੇ। ਆਹ ਦੇਖ ਲਓ ਤੁਸੀਂ, ਨਾਲ ਲੱਗਦੀਆਂ ਫਸਲਾਂ ਦਾ ਬਹੁਤ ਸਾਰਾ ਨੁਕਸਾਨ ਹੋਈ ਜਾਂਦਾ।
ਅਸੀਂ ਜਾਈਏ ਫਿਰ।
ਘੱਟੇ ਦੇ ਨਾਲ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਰੋੜੀ ਬਜਰੀ ਦਾ ਨੁਕਸਾਨ ਹੈ। ਇੱਧਰ ਨਰਸਰੀ ਵਾਲਿਆਂ ਦਾ ਡਿਪਾਰਟਮੈਂਟ ਸਾਰਾ ਵਿਚਾਰਿਆਂ ਦਾ ਖਿੰਡਰਿਆ ਪਿਆ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇੱਥੇ ਆਣ ਕੇ ਸਾਡੀ ਗੱਲਬਾਤ ਸੁਣੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।